ਇੱਕ ਵਾਰ ਦੀ ਗੱਲ ਹੈ, ਇੱਕ ਜਾਗੀਰਦਾਰ ਸੀ, ਬਹੁਤ ਰਿਜ਼ਕਵਾਨ, ਪਰ ਹੈ ਆਕੜਕੰਨਾ ਸੀ। ਕੋਈ ਟਾਵਾਂ ਟਾਵਾਂ ਹੀ ਉਹਦੇ ਨਾਲ ਗੱਲਬਾਤ ਕਰਦਾ ਸੀ। ਉਹ ਕਿਸੇ ਨਾਲ ਸਰੋਕਾਰ ਹੀ ਨਹੀਂ ਰੱਖਦਾ ਸੀ। ਜਿੱਥੋਂ ਤੱਕ ਜੱਟਾਂ ਦਾ ਸਵਾਲ ਹੈ, ਤੇ ਜੱਟਾਂ ਨੂੰ ਤਾਂ ਉਹ ਬੰਦਾ ਜਾਤ ਹੀ ਨਹੀਂ ਸਮਝਦਾ ਸੀ। ਇੱਕ ਦਿਨ ਸਾਰੇ ਜੱਟ ਜੁੜ ਕੇ ਬੈਠੇ ਜਾਗੀਰਦਾਰ ਦੀਆਂ ਗੱਲਾਂ ਕਰਦੇ ਸੀ। ਇੱਕ ਕਹਿੰਦਾ, ਮੈਂ ਜਾਗੀਰਦਾਰ ਨੂੰ ਬਹੁਤ ਨੇੜਿਓਂ ਦੇਖਿਆ। ਦੂਜਾ ਕਹਿੰਦਾ, ਹਾਂ, ਮੈਂ ਕਹਿੰਦਾ ਪੈਲੀ 'ਚ ਜਾਂਦਾ ਦੇਖਿਆ। ਤੀਜਾ ਕਹਿੰਦਾ, ਮੈਂ ਕਹਿੰਦਾ ਕੱਲ੍ਹ ਵਾੜ ਕੋਲੇ ਖੜ੍ਹ ਕੇ ਦੇਖਿਆ, ਜਾਗੀਰਦਾਰ ਆਪਦੇ ਘਰੇ ਬੈਠਾ ਚਾਹ ਕਾਹਵਾ ਪੀ ਰਿਹਾ ਸੀ। ਸਾਰੇ ਉਹਦੀਆਂ ਗੱਲਾਂ ਕਰ ਰਹੇ ਸੀ ਅਤੇ ਇੱਕ ਐਨ ਕੰਗਾਲਾਂ 'ਚੋਂ ਕੰਗਾਲ ਜੱਟ ਆਇਆ। ਕਹਿੰਦਾ, ਉਹਨਾਂ ਦੀਆਂ ਗੱਲਾਂ ਸੁਣ ਕੇ ਹੱਸਣ ਲੱਗ ਪਿਆ। ਕਹਿੰਦਾ, ਥੂ, ਇਹ ਕਿਹੜੀ ਗੱਲ ਹੈ, ਤੁਸੀਂ ਦੂਰ ਦੂਰੋਂ ਜਾਗੀਰਦਾਰ ਨੂੰ ਦੇਖਿਆ, ਮੈਂ ਚਾਹਾਂ ਤਾਂ ਜਾਗੀਰਦਾਰ ਦੇ ਨਾਲ ਰੋਟੀ ਖਾ ਸਕਣਾ। ਲੈ, ਕੀ ਪਿਆ ਕਹਿਣਾ ਤੂੰ? ਪਹਿਲਾਂ ਦੋਵੇਂ ਜੱਟ ਹੱਸਣ ਲੱਗ ਪਏ। ਫਿਰ ਉਹਨਾਂ ਵੱਲ ਦੇਖਿਆ, ਕਹਿੰਦੇ, ਤੂੰ ਤੂੰ ਉਹਦੀ ਹਵੇਲੀ ਦੇ ਨੇੜੇ ਵੀ ਨਹੀਂ ਲੰਘ ਸਕਦਾ। ਅਤੇ ਦੋਵੇਂ ਜੱਟ ਤੀਜੇ ਜੱਟ ਨੂੰ ਟਿੱਚਰਾਂ ਕਰਦੇ, ਝੂਠਾ ਏਂ, ਗੱਪੀ ਏਂ। ਕਹਿੰਦਾ, ਨਾ ਨਾ, ਮੈਂ ਸੱਚੀ ਕਹਿੰਦਾ, ਮੈਂ ਜਾਗੀਰਦਾਰ ਨਾਲ ਰੋਟੀ ਖਾਵਾਂ। ਕਹਿੰਦਾ, ਚੰਗਾ, ਜੇ ਤੂੰ ਜਾਗੀਰਦਾਰ ਨਾਲ ਬੈਠ ਕੇ ਰੋਟੀ ਖਾ ਸਕੇ ਤਾਂ ਸਾਡੇ ਤਿੰਨ ਬੋਰੀਆਂ ਕਣਕ ਅਤੇ ਦੋ ਢੱਗੇ ਅਸੀਂ ਤੈਨੂੰ ਦਿਆਂਗੇ। ਅਤੇ ਉਹਨਾਂ ਨੇ ਮੰਨ ਲਿਆ। ਠੀਕ ਹੈ, ਜੱਟ ਨੇ ਜਵਾਬ ਦਿੱਤਾ। ਉਹ ਜਾਗੀਰਦਾਰ ਦੇ ਅਹਾਤੇ ਵਿੱਚ ਜਾਣ ਵੜਿਆ। ਜਦੋਂ ਉਹ ਜਾਗੀਰਦਾਰ ਦੇ ਨੌਕਰਾਂ ਦੀ ਨਜ਼ਰੀ ਪਿਆ ਤਾਂ ਉਹਨਾਂ ਨੇ ਛੇਤੀ ਹਵੇਲੀਓਂ ਬਾਹਰ ਕੱਢਣ ਵਾਸਤੇ ਉਹਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਜੱਟ ਨੇ ਕਿਹਾ, ਠਹਿਰ ਜਾ ਓਏ, ਮੈਂ ਮਲਕ ਹੋਰਾਂ ਲਈ ਕੋਈ ਚੰਗੀ ਖ਼ਬਰ ਲਿਆਇਆ ਆਂ। ਕੀ ਖ਼ਬਰ ਲਿਆਇਆ ਆਂ? ਉਹ ਮੈਂ ਦੱਸਾਂਗਾ, ਸਿਰਫ ਮਲਕ ਹੋਰਾਂ ਨੂੰ ਦੱਸਾਂਗਾ। ਅਤੇ ਜਾਗੀਰਦਾਰ ਦੇ ਨੌਕਰ ਜਾਗੀਰਦਾਰ ਕੋਲ ਗਏ, ਸਾਰੀ ਗੱਲ ਦੱਸੀ ਤਾਂ ਜਾਗੀਰਦਾਰ ਨੇ ਨੂੰ ਖੁਦਖੁਦੀ ਹੋਣ ਲੱਗ ਪਈ ਅਤੇ ਉਹ ਕਹਿੰਦਾ, ਜੱਟ ਕੁਝ ਮੰਗਣ ਤਾਂ ਨਹੀਂ ਆਇਆ, ਸਗੋਂ ਖ਼ਬਰ ਦੇਣ ਆਇਆ। ਚਲੋ, ਕਹਿੰਦਾ, ਲਿਆਓ ਉਹਨੂੰ। ਜੱਟ ਨੂੰ ਅੰਦਰ ਲੈ ਗਏ। ਉਹਨੇ ਨੌਕਰਾਂ ਨੂੰ ਆਖਿਆ। ਨੌਕਰ ਜੱਟ ਨੂੰ ਹਵੇਲੀ ਵਿੱਚ ਲਿਆਏ ਅਤੇ ਜਾਗੀਰਦਾਰ ਉਹਦੇ ਕੋਲ ਆਣ ਕੇ ਪੁੱਛਣ ਲੱਗਾ, ਕੀ ਖ਼ਬਰ ਲਿਆਇਆ ਏਂ? ਜੱਟ ਨੇ ਨੌਕਰਾਂ ਵੱਲ ਨਜ਼ਰ ਕੀਤੀ, ਮਲਕ ਸਾਹਿਬ, ਮੈਂ ਤੁਹਾਨੂੰ ਇਕੱਲਿਆਂ ਨੂੰ ਗੱਲ ਦੱਸਣੀ ਚਾਹੁੰਦਾ। ਤੇ ਜਾਗੀਰਦਾਰ ਨੂੰ ਡਾਢੀ ਖੁਦਖੁਦੀ ਲੱਗੀ। ਉਹ ਕਹਿੰਦਾ, ਅੱਛਾ। ਉਹਨਾਂ ਨੇ ਨੌਕਰਾਂ ਨੂੰ ਬਾਹਰ ਜਾਣ ਦਾ ਹੁਕਮ ਦਿੱਤਾ ਅਤੇ ਜਿਵੇਂ ਹੀ ਉਹ ਇਕੱਲੇ ਰਹਿ ਗਏ ਤੇ ਜੱਟ ਨੇ ਇੱਕ ਖੁਸਰ ਫੁਸਰ ਜਿਹੀ ਕੀਤੀ, ਦੱਸੋ ਖਾਂ ਭਲਾ ਮਿਹਰਬਾਨ ਮਲਕ ਸਾਹਿਬ, ਘੋੜੇ ਦੇ ਸਿਰ ਜਿੱਡੇ ਸੋਨੇ ਦੇ ਡਲੇ ਦਾ ਕਿੰਨਾ ਕੁ ਮੁੱਲ ਹੋਵੇਗਾ? ਇਹਦਾ ਤੂੰ ਕਿਉਂ ਪੁੱਛਣਾ ਏ? ਜਾਗੀਰਦਾਰ ਨੇ ਪੁੱਛਿਆ। ਹੈ ਕੋਈ ਵਜ੍ਹਾ? ਜਾਗੀਰਦਾਰ ਦੀਆਂ ਅੱਖਾਂ ਵਿੱਚ ਚਮਕ ਆ ਗਈ ਅਤੇ ਉਹਦੇ ਹੱਥ ਕੰਬਣ ਲੱਗ ਪਏ। ਜੱਟ ਨੇ ਇਹ ਸਵਾਲ ਮੇਰੇ ਤੋਂ ਐਵੇਂ ਨਹੀਂ ਪੁੱਛਿਆ। ਉਹ ਦਿਲ ਵਿੱਚ ਸੋਚਣ ਲੱਗਾ, ਜ਼ਰੂਰ ਕੋਈ ਖਜ਼ਾਨਾ ਲੱਭ ਪਿਆ ਹੋਣਾ ਸੂ। ਅਤੇ ਉਹ ਜੱਟ ਤੋਂ ਜਵਾਬ ਕਢਾਉਣ ਦਾ ਯਤਨ ਕਰਨ ਲੱਗਾ, ਦੱਸ ਖਾਂ ਭਲਿਆ ਲੋਕਾ, ਇਹਦਾ ਤੂੰ ਕਿਉਂ ਪਤਾ ਕਰਨਾ ਚਾਹੁੰਦਾ ਹੈ? ਉਹਨੇ ਫੇਰ ਪੁੱਛਿਆ। ਜੱਟ ਨੇ ਹੌਂਕਾ ਜਿਹਾ ਭਰਦੇ ਕਿਹਾ, ਠੀਕ ਏ, ਜੇ ਤੁਸਾਂ ਨੇ ਮੈਨੂੰ ਨਹੀਂ ਦੱਸਣਾ ਤੇ ਮੈਂ ਚੱਲਣਾ, ਮੇਰੀ ਰੋਟੀ ਮੈਨੂੰ ਉਡੀਕ ਰਹੀ ਏ। ਜਾਗੀਰਦਾਰ ਨੂੰ ਆਪਣੀ ਆਕੜਖਾਨੀ ਭੁੱਲ ਕੇ ਅਤੇ ਲਾਲਚ ਨਾਲ ਉਹਨੇ ਜਿਵੇਂ ਕੰਬਣੀ ਜਿਹੀ ਛਿੜ ਗਈ। ਜੱਟ ਨੂੰ ਕਹਿੰਦਾ, ਹੁਣ ਮੈਂ ਫਸਾ ਲੈਣਾ, ਇਹ ਤੋਂ ਪੁੱਛ ਕੇ ਹਟਣਾ, ਇਹਦੇ ਕੋਲ ਸੋਨਾ ਹੈ। ਜੱਟ ਨੂੰ ਕਹਿੰਦਾ, ਗੱਲ ਸੁਣ ਭਲਿਆ ਲੋਕਾ, ਘਰ ਜਾਣ ਦੀ ਕਾਹਲ ਕਿਉਂ ਪਈ ਕਰਨਾ ਏ? ਜੇ ਭੁੱਖ ਲੱਗੀ ਏ ਤਾਂ ਰੋਟੀ ਮੇਰੇ ਨਾਲ ਖਾ ਲੈ। ਨੌਕਰੋ ਚਾਕਰੋ, ਆਓ, ਛੇਤੀ ਕਰੋ, ਮੇਜ਼ 'ਤੇ ਰੋਟੀ ਲਾਓ ਅਤੇ ਨਾਲੇ ਵੋਦਕਾ ਲਿਆਉਣਾ ਨਾ ਭੁੱਲਣਾ। ਨੌਕਰਾਂ ਨੇ ਇੱਕਦਮ ਹੀ ਮੇਜ਼ ਲਾ ਦਿੱਤਾ, ਵੋਦਕਾ ਅਤੇ ਠੰਡੇ ਪਕਵਾਨ ਪਰੋਸੇ ਗਏ। ਜਾਗੀਰਦਾਰ ਜੱਟ ਨੂੰ ਖੁਸ਼ ਕਰਨ ਲੱਗਾ, ਉਹਦੇ ਕੋਈ ਇੱਕ ਚੀਜ਼ ਪੇਸ਼ ਕਰਦਾ, ਕਦੇ ਦੂਜੀ। ਪੀ ਭਲਿਆ ਲੋਕਾ, ਢਿੱਡ ਭਰ ਕੇ ਪੀ। ਅਤੇ ਜੱਟ ਨੇ ਨਾਂਹ ਨੂੰਹ ਕੁਛ ਨਹੀਂ ਕੀਤੀ, ਢਿੱਡ ਭਰ ਕੇ ਖਾਣਾ ਖਾਧਾ ਪੀਤਾ ਅਤੇ ਪਲੇਟ ਉੱਤੇ ਢੇਰ ਸਾਰਾ ਖਾਣਾ ਜਿਹੜਾ ਰੱਖਿਆ ਪਿਆ ਸੀ ਖਾ ਪੀ ਕੇ ਢਿੱਡ 'ਤੇ ਹੱਥ ਮਾਰਨ ਲੱਗਾ। "ਅੱਛਾ, ਤੇ ਹੁਣ ਛੇਤੀ ਨਾਲ ਜਾ ਤੇ ਘੋੜੇ ਦੇ ਸਿਰ ਜਿੱਡਾ ਸੋਨੇ ਵਾਲਾ ਡਲਾ ਚੱਕ ਲਿਆ। ਉਹਦਾ ਕੀ ਬਣਾਉਣਾ ਹੈ, ਇਹਦਾ ਮੈਨੇ ਮੈਨੂੰ ਤੇਰੇ ਨਾਲੋਂ ਬਹੁਤਾ ਪਤਾ ਹੈ ਤੇ ਮੈਨੂੰ ਮੈਂ ਇੱਕ ਤੈਨੂੰ ਮੈਂ ਇੱਕ ਰੂਬਲ ਇਨਾਮ ਦਿਆਂਗਾ।" "ਨਹੀਂ ਮਲਕ ਸਾਹਬ, ਮੈਂ ਸੋਨਾ ਨਹੀਂ ਲਿਆ ਕੇ ਦੇਣ ਲੱਗਾ।" ਜੱਟ ਨੇ ਕਿਹਾ। "ਕਿਉਂ ਨਹੀਂ ਲਿਆ ਕੇ ਦੇਣ ਲੱਗਾ?" "ਇਸ ਲਈ ਕਿ ਮੇਰੇ ਕੋਲ ਹੈ ਹੀ ਨਹੀਂ।" "ਕੀ ਕਿਹਾ? ਤਾਂ ਮੁੱਲ ਕਿਉਂ ਪੁੱਛਦਾ ਸੈਂ?" "ਐਵੇਂ ਪਤਾ ਕਰਨ ਲਈ।" ਜਾਗੀਰਦਾਰ ਨੂੰ ਤਾਂ ਤਾਅ ਚੜ੍ਹ ਗਿਆ। ਉਹਦਾ ਮੂੰਹ ਸੂਹਾ ਲਾਲ ਹੋ ਗਿਆ। ਉਹ ਜ਼ਮੀਨ ਉੱਤੇ ਪੈਰ ਮਾਰਨ ਲੱਗਾ। "ਨਿਕਲ ਜਾ ਇੱਥੋਂ ਬੇਵਕੂਫਾ!" ਉਹ ਕੜਕਿਆ। ਜਵਾਬ ਵਿੱਚ ਜੱਟ ਨੇ ਆਖਿਆ, "ਬਹੁਤ ਹੀ ਮਿਹਰਬਾਨ ਮਲਕ ਸਾਹਿਬ, ਮੈਂ ਏਡਾ ਬੇਵਕੂਫ ਨਹੀਂ ਜਿੱਡਾ ਤੁਸੀਂ ਮੈਨੂੰ ਸਮਝਿਆ ਓ। ਤੁਹਾਡੇ ਸਿਰੋਂ ਥੋੜ੍ਹੀ ਜਿਹੀ ਮੌਜ ਲੁੱਟ ਲਈ ਏ ਤੇ ਨਾਲ ਹੀ ਤਿੰਨ ਬੋਰੀਆਂ ਕਣਕ ਦੀਆਂ ਤੇ ਦੋ ਗੋਲ ਸਿੰਗਾਂ ਵਾਲੇ ਢੱਗਿਆਂ ਦੀ ਸ਼ਰਤ ਜਿੱਤ ਲਈ ਏ। ਇਹ ਕੁਝ ਕਰਨ ਲਈ ਦਿਮਾਗ ਦੀ ਲੋੜ ਏ।" ਤੇ ਉਹ ਚਲਾ ਗਿਆ। ਆਪਣੀ ਕਹਾਣੀ ਖਤਮ ਹੁੰਦੀ ਹੈ। ਇਹੋ ਜਿਹੀਆਂ ਹੋਰ ਮਜ਼ੇਦਾਰ ਹਾਸੇ ਭਰਪੂਰ ਕਹਾਣੀਆਂ ਨਾਲ ਫਿਰ ਮਿਲਦੇ ਰਵਾਂਗੇ। ਬਹੁਤ ਸਾਰਾ ਪਿਆਰ, ਆਸ਼ੀਰਵਾਦ। ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਕਰ ਲਿਆ ਤਾਂ ਬਹੁਤ ਸਾਰਾ ਧੰਨਵਾਦ। Thank you ਜੀ।